ਜੇਕਰ ਤੁਸੀਂ ਵੀ ਘਰ ਤੋਂ ਬਾਹਰ ਜਾਂਦੇ ਹੋ ਜਾਂ ਫਿਰ ਘਰ ਦੇ ਵਿੱਚ ਵਾਪਸ ਆਉਂਦੇ ਹੋ ਤਾਂ ਇੱਕ ਵਾਰ ਆਪਣੇ ਗੇਟ ਦੇ ਵੱਲ ਝਾਕੀ ਜ਼ਰੂਰ ਮਾਰਿਆ ਕਰੋ, ਕਿਤੇ ਤੁਹਾਡੇ ਨਾਲ ਵੀ ਆ ਕਾਰਨਾਮਾ ਨਾ ਹੋ ਜਾਵੇ ਜੋ ਇਸ ਔਰਤ ਦੇ ਨਾਲ ਹੋਇਆ ਹੈ। ਦਰਅਸਲ ਇਸ ਔਰਤ ਦੀ ਚੈਨ ਜਿਹੜੀ ਕਿ ਲੁਟੇਰੇ ਖੋਹ ਕੇ ਲੈ ਗਏ, ਉਹ ਵੀ ਘਰ ਦੇ ਵਿੱਚ ਦਾਖਲ ਹੋ ਕੇ। ਇਸ ਔਰਤ ਨੂੰ ਮਹਿੰਗੀ ਪੈ ਗਈ ਸੋਨੇ ਦੀ ਚੈਨ ਪਾਣੀ। ਦਰਅਸਲ ਇਹ ਔਰਤ ਆਪਣੇ ਛੋਟੇ ਜਵਾਕ ਨੂੰ ਸਕੂਲ ਤੋਂ ਘਰ ਵਾਪਸ ਲੈ ਕੇ ਆ ਰਹੀ ਸੀ। ਘਰ ਦੇ ਵਿੱਚ ਦਾਖਲ ਹੁੰਦੀ ਹੈ ਤੇ ਘਰ ਦੇ ਵਿੱਚ ਪਿੱਛੋਂ ਇੱਕ ਲੁਟੇਰਾ ਜਿਹੜਾ ਕਿ ਨਕਾਬਪੋਸ਼ ਹੁੰਦਾ ਹੈ, ਹੈਲਮਟ ਪਾਇਆ ਹੁੰਦਾ ਹੈ, ਸੂਟ ਬੂਟ। ਇਹ ਵੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਸੂਟ ਬੂਟ ਪਾਇਆ ਹੋਇਆ ਲੁਟੇਰਾ ਤੁਸੀਂ ਪਹਿਲੀ ਵਾਰ ਦੇਖਿਆ ਹੋਵੇਗਾ ਕਿ ਸੂਟ ਬੂਟ ਪਾ ਕੇ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਇਸ ਔਰਤ ਦੇ ਗਲੇ ਦੇ ਵਿੱਚ ਪਾਈ ਹੋਈ ਚੈਨੀ ਜਿਹੜੀ ਕਿ ਖੋਹਣ ਦੀ ਕੋਸ਼ਿਸ਼ ਕਰਦਾ ਹੈ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਬਲਕਿ ਇਸ ਔਰਤ ਦੀ ਚੈਨ ਖੋਹਣ ਦੀ ਕੋਸ਼ਿਸ਼ ਕਰਦਾ ਹੈ ਤੇ ਆਖਿਰ ਦੇ ਵਿੱਚ ਉਹ ਕਾਮਯਾਬ ਹੋ ਜਾਂਦਾ ਹੈ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਔਰਤ ਦੇ ਵੱਲੋਂ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ ਚੈਨ ਨੂੰ ਫੜ ਕੇ ਰੱਖਣ ਦੀ, ਉਸ ਦੇ ਵਿੱਚੋਂ ਰੋਲਾ ਵੀ ਪਾਇਆ ਜਾਂਦਾ ਹੈ, ਜਿਸ ਦੇ ਵਜ੍ਹਾ ਇਸ ਦੇ ਪਰਿਵਾਰਕ ਮੈਂਬਰ, ਉਸ ਦਾ ਹਸਬੈਂਡ ਵੀ ਕਮਰੇ ਤੋਂ ਬਾਹਰ ਆ ਜਾਂਦਾ ਹੈ, ਘਰ ਤੋਂ ਬਾਹਰ ਆ ਜਾਂਦਾ ਹੈ, ਪਰ ਉਦੋਂ ਤੱਕ ਇਹ ਜਿਹੜਾ ਕਿ ਲੁਟੇਰਾ ਚੋਰ ਉੱਥੋਂ ਫਰਾਰ ਹੋ ਜਾਂਦਾ ਹੈ। ਬਾਹਰ ਇਸ ਦਾ ਸਾਥੀ ਜਿਹੜਾ ਕਿ ਉੱਥੇ ਹੁੰਦਾ ਹੈ ਸਕੂਟੀ ਤੇ, ਉੱਥੋਂ ਰਫੂ ਚੱਕਰ ਹੋ ਜਾਂਦੇ ਹਨ। ਦਰਅਸਲ ਇਹ ਮਾਮਲਾ ਸ਼ੁੱਕਰਵਾਰ ਦੱਸਿਆ ਜਾ ਰਿਹਾ, ਜਿੱਥੇ ਕਿ ਸ਼ੁੱਕਰਵਾਰ ਦੁਪਹਿਰ ਸੈਕਟਰ 17, ਚੰਡੀਗੜ੍ਹ ਦੀ ਗੱਲ ਨਹੀਂ ਹੈ, ਇਹ ਘਟਨਾ ਜਿਹੜੀ ਕਿ ਪੰਚਕੂਲਾ ਦੀ ਹੈ, ਸੈਕਟਰ 17 ਦੀ, ਜਿੱਥੇ ਕਿ ਇੱਕ ਔਰਤ ਦੇ ਜਦੋਂ ਕਿ ਆਪਣਾ ਸਕੂਟਰ ਪਾਰਕ ਕਰ ਰਹੀ ਸੀਗੀ ਆਪਣੇ ਘਰ ਦੇ ਵਿੱਚ, ਤਾਂ ਉਦੋਂ ਲੁਟੇਰਾ ਉਸਦੇ ਘਰ ਦੇ ਵਿੱਚ ਵੜ ਗਿਆ ਤੇ ਉਸਦੇ ਸੋਨੇ ਦੀ ਚੈਨ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਔਰਤ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਆਪਣੇ ਬੇਟੇ ਨੂੰ ਸੈਕਟਰ 16 ਤੋਂ ਸਕੂਲ ਤੋਂ ਚੁੱਕ ਕੇ ਘਰ ਵਾਪਸ ਪਰਤੀ ਸੀ। ਜਦੋਂ ਉਹ ਆਪਣੇ ਬੱਚੇ ਦੇ ਨਾਲ ਹੋਂਡਾ ਐਕਟਿਵਾ ਦੇ ਉੱਤੇ ਘਰ ਦਾਖਲ ਹੋਈ ਤਾਂ ਹੈਲਮੇਟ ਪਹਿਨੇ ਇੱਕ ਨੌਜਵਾਨ ਨੇ ਉਸ ਦਾ ਪਿੱਛਾ ਕੀਤਾ ਅਤੇ ਉਸ ਦੀ ਸੋਨੇ ਦੀ ਚੈਨ ਖੋਹਣ ਦੀ ਕੋਸ਼ਿਸ਼ ਕੀਤੀ। ਉਸਨੇ ਚੈਨ ਫੜੀ ਰੱਖੀ, ਪਰ ਦੋਸ਼ੀ ਉਸ ਨੂੰ ਖਿੱਚਣ ਦੇ ਵਿੱਚ ਵੀ ਕਾਮਯਾਬ ਹੋ ਗਿਆ ਅਤੇ ਹੋਂਡਾ ਐਕਟਿਵਾ ਦੇ ਉੱਤੇ ਗੇਟ ਦੇ ਬਾਹਰ ਖੜੇ ਆਪਣੇ ਸਾਥੀ ਦੇ ਨਾਲ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਬੇਹੱਦ ਹੀ ਹੈਰਾਨ ਕਰਦੀ ਆ ਤਸਵੀਰ ਹੈ। ਹੈਰਾਨ ਇਸ ਲਈ ਕਰਦੀ ਹੈ ਕਿਉਂਕਿ ਸੂਟ ਬੂਟ ਪਾ ਕੇ ਘਰ ਦੇ ਵਿੱਚ ਦਾਖਲ ਹੋ ਜਾਂਦਾ ਹੈ। ਬਾਹਰ ਤਾਂ ਗਲੀ ਮੁਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਤਾਂ ਹਰ ਕੋਈ ਚੋਰੀ ਕਰ ਲੈਂਦਾ ਹੈ। ਚੋਰ ਜਿਹੜੇ ਕਿ ਬੜੇ ਅੱਜਕੱਲ੍ਹ ਸ਼ਾਤਿਰ ਹੋ ਚੁੱਕੇ ਨੇ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨ ਰਾਤ ਚਲਦੀਆਂ ਹੀ ਰਹਿੰਦੀਆਂ ਨੇ, ਪਰ ਇਹ ਹੈਰਾਨ ਕਰਦੀ ਤਸਵੀਰ ਹੈ ਕਿ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ, ਉਹ ਵੀ ਪਾਰਕਿੰਗ ਲਗਾਉਂਦੇ ਸਮੇਂ। ਜਦੋਂ ਔਰਤ ਘਰ ਦੇ ਵਿੱਚ ਦਾਖਲ ਹੁੰਦੀ ਹੈ, ਪਾਰਕਿੰਗ ਕਰਦੀ ਹੈ ਆਪਣੀ ਸਕੂਟੀ ਨੂੰ, ਉਸੇ ਵਕਤ ਪਿੱਛੋਂ ਇਹ ਅਚਾਨਕ ਆਉਂਦਾ ਹੈ ਤੇ ਆਪਣੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਸਭ ਕੁਝ ਦੇਖਿਆ ਜਾ ਸਕਦਾ ਹੈ।